Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ। Sarab Dharam News channel team ਅੱਜ ਪਹੁੰਚੀ ਪਿੰਡ ਸਰਹਾਲਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ 556ਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਅਤੇ NRI ਵੀਰਾਂ, ਗ੍ਰਾਮ ਪੰਚਾਇਤ, ਸਮੂਹ ਨੌਜਵਾਨ ਸਭਾ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਜਥੇਦਾਰ ਮਨਜੀਤ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਧਾਰਮਿਕ ਸਮਾਗਮ 7 ਨਵੰਬਰ ਤੋਂ 9 ਨਵੰਬਰ ਤੱਕ ਕਰਵਾਏ ਜਾਣਗੇ। ਆਓ ਇਸ ਪੂਰੇ ਸਮਾਗਮ ਦੀ ਜਾਣਕਾਰੀ ਲੈਂਦੇ ਹਾਂ ਪ੍ਰਧਾਨ ਜਥੇਦਾਰ ਮਨਜੀਤ ਸਿੰਘ ਜੀ ਪਾਸੋਂ ਅਤੇ ਦੇਖਦੇ ਹਾਂ ਅੱਜ ਦੀ ਪ੍ਰਭਾਤ ਫੇਰੀ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ।
ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗਿਆ, ਮੁਖੜਾ ਨੀ ਤੈਥੋਂ ਮੋੜਦੇ। ਮੇਰੇ ਪਿਆਰੇ ਜੀ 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 ਮੁਖੜਾ ਨੀ ਤੈਥੋਂ ਮੋੜਦੇ। ਮੇਰੇ ਪਿਆਰੇ।
ਅੱਜ ਤਲਵੰਡੀ ਵਿੱਚ ਹੋਇਆ ਏ ਅਵਤਾਰ ਸ੍ਰੀ ਗੁਰੂ ਨਾਨਕ ਦਾ।
ਤਲਵੰਡੀ ਵਿੱਚ ਹੋਇਆ ਏ ਅਵਤਾਰ ਸ੍ਰੀ ਗੁਰੂ ਨਾਨਕ ਦਾ। ਅੱਜ ਤਲਵੰਡੀ ਵਿੱਚ ਹੋਇਆ ਏ ਅਵਤਾਰ ਸ੍ਰੀ ਗੁਰੂ ਨਾਨਕ ਦਾ।
ਅੱਜ ਤਲਵੰਡੀ ਵਿੱਚ ਹੋਇਆ ਏ ਅਵਤਾਰ ਸ੍ਰੀ ਗੁਰੂ ਨਾਨਕ ਦਾ।
ਬੱਚਿਆਂ ਨੂੰ ਦੱਸਿਓ ਗੁਰੂ ਜੀ ਕਦੋਂ ਆਏ, ਬੱਚਿਆਂ ਨੂੰ ਦੱਸਿਓ ਗੁਰੂ ਜੀ ਕਦੋਂ ਆਏ, ਬੱਚਿਆਂ ਨੂੰ ਦੱਸਿਓ ਗੁਰੂ ਜੀ ਕਦੋਂ ਆਏ ਨੇ। ਕਿੰਨੇ ਕਿੰਨੇ ਦੁੱਖ ਉਹਨਾਂ ਤਨ ਤੇ ਹੰਢਾਏ ਨੇ, ਕਿੰਨੇ ਕਿੰਨੇ ਦੁੱਖ ਉਹਨਾਂ ਤਨ ਤੇ ਹੰਢਾਏ ਨੇ, ਕਿੰਨੇ ਦੁਖੀ ਉਹਨਾਂ ਤਨ ਤੇ ਹੰਢਾਏ ਨੇ, ਕਿੰਨੇ ਕਿੰਨੇ ਦੁਖੀ ਉਹਨਾਂ ਤਨ ਤੇ ਹੰਢਾਏ ਨੇ। ਬੱਚਿਆਂ ਨੂੰ ਦੱਸਿਓ ਗੁਰੂ ਜੀ ਕਦੋਂ ਆਏ ਨੇ, ਬੱਚਿਆਂ ਨੂੰ ਦੱਸਿਓ ਗੁਰੂ ਜੀ ਕਦੋਂ ਆਏ ਨੇ। ਜਗ ਤੇ ਵਿਰਲੇ ਵਿਰਲੇ ਤੇਰੇ ਨਾਮ ਦੇ ਵਪਾਰੀ, ਜਗ ਤੇ ਵਿਰਲੇ ਵਿਰਲੇ
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ,
ਜਗ ਤੇ ਵਿਰਲੇ ਵਿਰਲੇ ਜੀ, ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਸਾਰੀ ਸੰਗਤ ਨੇ ਇਹੋ ਬੇਨਤੀ ਕਰਨੀ ਆ, ਐਸਾ ਰੰਗ ਚਾੜ ਦੇ ਦਾਤਾ, ਐਸਾ ਰੰਗ ਚਾੜ ਦੇ ਦਾਤਾ,
ਐਸਾ ਰੰਗ ਚਾੜ ਦੇ ਦਾਤਾ, ਐਸਾ ਰੰਗ ਚਾੜ ਦੇ ਦਾਤਾ,
ਐਸਾ ਰੰਗ ਚਾੜ ਦੇ ਦਾਤਾ, ਐਸਾ ਰੰਗ ਚਾੜ ਦੇ ਦਾਤਾ,
ਐਸਾ ਰੰਗ ਚਾੜ ਦੇ ਦਾਤਾ, ਐਸਾ ਰੰਗ ਚਾੜ ਦੇ ਦਾਤਾ।
ਜੋ ਉੱਤਰ ਕਦੇ ਨਾ ਜਾਵੇ, ਜੋ ਉੱਤਰ ਕਦੇ ਨਾ ਜਾਵੇ,
ਕਦੇ ਨਾ ਜਾਵੇ, ਜੋ ਉੱਤਰ ਕਦੇ ਨਾ ਜਾਵੇ।
ਸਿਰ ਉੱਤੇ ਹੱਥ ਰੱਖੀ ਦਾਤਿਆ, ਸਿਰ ਉੱਤੇ ਹੱਥ ਰੱਖੀ ਦਾਤਿਆ,
ਸਿਰ ਉੱਤੇ ਹੱਥ ਰੱਖੀ ਦਾਤਿਆ, ਸਿਰ ਉੱਤੇ ਹੱਥ ਰੱਖੀ ਦਾਤਿਆ।
ਮੈਂ ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ,
ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ,
ਮੈਂ ਉੱਡਦਾ ਤੇਰੇ ਸਹਾਰੇ, ਜਗ ਦੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਤੇਰੇ ਨਾਮ ਨੇ ਵਪਾਰੀ ਜਗ ਦੇ ਬੂਹੇ ਬੂਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰਧਾਨ ਜੀ, ਪਿੰਡ ਸਰਹਾਲਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਆ। ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਏ ਜਾ ਰਹੇ?
ਸਭ ਤੋਂ ਪਹਿਲਾਂ ਮੈਂ Sarab Dharam News channel master Mohan Singh ji ਡਾਂਡੀਆਂ, ਉਹਨਾਂ ਦਾ ਗੁਰਦੁਆਰਾ ਸਾਹਿਬ ਪਹੁੰਚਣ ਤੇ ਉਹਨਾਂ ਦਾ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨੌਜਵਾਨ ਸਭਾ, ਸਮੂਹ ਸੰਗਤ, NRI ਵੀਰ, ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸੋ ਅੱਜ ਉਹ ਮਹਾਨ ਰਹਿਬਰ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਧੰਨ ਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛੁਪੇ ਅੰਧੇਰ ਪਲੋਆ ਦੇ ਮਹਾਂਵਾਕ ਅਨੁਸਾਰ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਸਮੂਹ ਸੰਗਤਾਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਮੈਂ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਗੁਰੂ ਰਵਿਦਾਸ ਜੀ ਪਿੰਡ ਸਰਹਾਲਾ ਕਲਾਂ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਸੋ ਸਾਧ ਸੰਗਤ ਜੀ, ਪਿਛਲੇ 28 ਤਰੀਕ ਤੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਲਗਾਤਾਰ ਪ੍ਰਭਾਤ ਫੇਰੀਆਂ ਜਿਹੜੀਆਂ ਉਹ ਸੰਗਤਾਂ ਅੰਮ੍ਰਿਤ ਵੇਲੇ ਪ੍ਰਭਾਤ ਫੇਰੀ ਦੀ ਸੰਗਤ ਦੇ ਰੂਪ ਦੇ ਨਗਰ ਦੀ ਪਰਿਕਰਮਾ ਕਰਦੀਆਂ, ਗੁਰੂ ਦੀ ਬਾਣੀ ਦਾ ਜਸ ਗਾਇਨ ਕਰਦੀਆਂ ਹੋਈਆਂ ਹਰ ਰੋਜ਼ ਕਿਸੇ ਨਾ ਕਿਸੇ ਗ੍ਰਹਿ ਵਿਖੇ ਸੰਗਤਾਂ ਵੱਲੋਂ ਸੇਵਾ ਲਈ ਜਾਂਦੀ ਆ। ਸੋ ਸਾਧ ਸੰਗਤ ਜੀ, ਅਸੀਂ ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤਾਂ, ਸਮੂਹ ਨਗਰ ਨਿਵਾਸੀਆਂ, ਗ੍ਰਾਮ ਪੰਚਾਇਤ, NRI ਵੀਰ ਦੇ ਸਹਿਯੋਗ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ ਪ੍ਰਕਾਸ਼ ਦਿਹਾੜਾ ਹੈ, ਜਿਸ ਦੇ ਲੜੀਵਾਰ ਅਖੰਡ ਪਾਠ 7 ਤਰੀਕ ਨੂੰ ਜਿਹੜੇ ਆਰੰਭ ਕੀਤੇ ਜਾ ਰਹੇ ਆ ਤੇ 8 ਤਰੀਕ ਨੂੰ ਨਗਰ ਕੀਰਤਨ ਦੇ ਰੂਪ ਦੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਗਰ ਦੇ ਵੱਡੀ ਸੰਗਤ ਦੇ ਰੂਪ ਦੇ ਵਿੱਚ ਸੰਗਤਾਂ ਨਗਰ ਦੀ ਪਰਿਕਰਮਾ ਕਰਨਗੀਆਂ। ਉਸ ਤੋਂ ਉਪਰੰਤ ਜਿਹੜੇ 9 ਤਰੀਕ ਨੂੰ ਗੁਰਦੁਆਰਾ ਸਾਹਿਬ ਸ੍ਰੀ ਅਖੰਡ ਪਾਠ ਦੇ ਸੰਪੂਰਨ ਭੋਗ ਪੈਣਗੇ ਅਤੇ ਉਸ ਤੋਂ ਉਪਰੰਤ ਕੀਰਤਨ ਹੋਵੇਗਾ। ਸੋ ਸਮੁੱਚੀਆਂ ਸੰਗਤਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਣਾ ਕੋ ਸਾਂਝਾ ਦੇ ਅਨੁਸਾਰ ਦੇ ਮੁਤਾਬਕ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਹੈ ਇਹ ਪ੍ਰਕਾਸ਼ ਦਿਹਾੜੇ ਇਕਮੁੱਠ ਹੋ ਕੇ ਗੁਰੂ ਸਾਹਿਬਾਂ ਦੇ ਗੁਰਬਾਣੀ ਦੀ ਵਿਚਾਰਧਾਰਾ ਨੂੰ ਮੰਨ ਕੇ ਮਨਾਉਣੇ ਚਾਹੀਦੇ ਹੈ, ਤਾਂ ਹੀ ਸਾਡਾ ਜਿਹੜਾ ਸੀ ਜੀਵਨ ਜਿਹੜਾ ਹੈ ਉਹ ਇਸ ਸੰਸਾਰ ਦੇ ਵਿੱਚ ਅਤੇ ਮਾਤ ਲੋਕ ਤੇ ਪਰਲੋਕ ਦੇ ਵਿੱਚ ਸਫਲ ਹੈ। ਸੋ ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਮੈਂ ਸਾਰੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।